ਪੋਛ ਨਹੀਂ ਰਹੀ ਕੱਲ ਕੀ ਹੋਇਆ ਗੱਡੀ ਟੁੱਟੀ ਹੋਈ ਆ ਫੋਰਸ ਵਾਲਿਆਂ ਦੇ ਸੱਟਾਂ ਲੱਗੀਆਂ ਹੋਈਆਂ ਗੱਡੀ ਟੁੱਟ ਗਈ ਆ ਮੈਨੂੰ ਨਹੀਂ ਪਤਾ ਉਹ ਵੀਡੀਓ ਦੇਖ ਕੇ ਆਈਡੀਆ ਲਾ ਲਓ ਕੀ ਸਿਕਾ ਮਨਸੂਬਾ ਕੀ ਸਗੀ ਸੋਚ ਤਲਵਾਰਾਂ ਕਿਉਂ ਸੀ ਬਰਛੇ ਕਿਉਂ ਸੀ ਹਜ਼ਾਰ 1200 ਬੰਦਾ ਹੋਣਾ ਇਸ ਤੋਂ ਵੀ ਜ਼ਿਆਦਾ ਬੰਦਾ ਸੀ ਕੱਲ ਤੇ ਸਾਰਾ ਸਾਰਾ ਹੀ ਯਾਨੀ ਆਲਮੀ ਕਬਰ ਆ ਗਿਆ ਸੀ ਦੋਸਤੋ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਜਾਬ ਦੇ ਵਿੱਚ ਆਪਣੀ ਫੇਰੀ ਦੇ ਦੌਰਾਨ ਪਟਿਆਲੇ ਦੇ ਵਿੱਚ ਪ੍ਰੋਗਰਾਮ ਰੱਖਿਆ ਜਿਹਦੇ ਵਿੱਚ ਨੂੰ ਧਿਆਨ ਚ ਲੈਂਦੇ ਆ ਐਸਕੇਐਮ ਨਾਨ ਪੋਲਿਟিক্যাল ਤੇ ਕੇਐਮਐਮ ਨੇ ਸਾਂਝੇ ਤੌਰ ਦੇ ਉੱਤੇ ਇੱਕ ਪ੍ਰੋਗਰਾਮ ਰੱਖਿਆ ਕਿ ਅਸੀਂ ਜਿੱਥੇ ਵੀ ਸਾਡੇ ਪ੍ਰਧਾਨ ਮੰਤਰੀ ਜੀ ਆਉਣਗੇ ਅਸੀਂ ਪ੍ਰਧਾਨ ਮੰਤਰੀ ਤੋਂ ਸਵਾਲ ਪੁੱਛਾਂਗੇ ਕਿ ਸਾਨੂੰ ਦਿੱਲੀ ਕਿਉਂ ਨਹੀਂ ਆਉਣ ਦਿੱਤਾ ਪ੍ਰਧਾਨ ਮੰਤਰੀ ਜੀ ਅਸੀਂ ਸਵਾਲ ਪੁੱਛਾਂਗੇ ਕਿ ਸਾਡੇ ਤੇ ਕਿੱਲ ਕਿਉਂ ਲਾਏ ਗਏ ਕੀ ਆ ਜਿਹੜੀਆਂ ਅਸੀਂ ਕਮਿਟਮੈਂਟਸ ਲੈ ਕੇ ਚੱਲੇ ਨੇ ਇਹ ਤੁਹਾਡੇ ਸਾਡੇ ਨਾਲ ਕੀਤੇ ਹੋਏ ਕਮਿਟਮੈਂਟਸ ਤਾਂ ਨਹੀਂ ਸੱਚ ਆ ਜਾਂ ਝੂਠ ਆ ਅਸੀਂ ਇਹ ਲੈ ਕੇ ਜਾਣੀ ਸੀ ਤਸੱਲੀ ਕਰਾਉਣੀ ਸੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਲੇਕਿਨ ਠੀਕ ਆ ਸਰਕਾਰਾਂ ਦੇ ਕੰਮ ਹੁੰਦੇ ਨੇ ਹੱਥ ਠੋਕੀਆਂ ਸਰਕਾਰਾਂ ਨੇ ਪੰਜਾਬ ਗਵਰਨਮੈਂਟ ਵੀ ਸਾਡੀ ਚੰਗੀ ਗੱਲ ਸੀਗੀ ਕਿ ਦੇਸ਼ ਦਾ ਪ੍ਰਧਾਨ ਮੰਤਰੀ ਆਇਆ ਦੇਸ਼ ਦਾ ਪ੍ਰਧਾਨ ਮੰਤਰੀ ਲੋਕਾਂ ਨਾਲ ਗੱਲ ਕਰਦਾ ਇੱਕ ਵੱਡੀ ਗੱਲ ਸੀ ਲੇਕਿਨ ਨਹੀਂ ਕੀਤੀ ਸਰਕਾਰਾਂ ਦੇ ਪ੍ਰਸ਼ਾਸਨ ਦੇ ਪੁਲਿਸ ਦੇ ਛਾਂ ਦੇ ਥੱਲੇ ਇਹ ਆਦੀ ਰੈਲੀ ਕੀਤੀ ਕਿਸਾਨਾਂ ਦੀ ਗੱਲ ਤੱਕ ਨਹੀਂ ਸੁਣੀ ਗਈ ਈਵਨ ਕਿ ਕਈ ਥਾਵਾਂ ਦੇ ਉੱਤੇ ਕਿਸਾਨਾਂ ਨਾਲ ਹੱਥੋ ਪਾਈ ਦਾ ਮਾਹੌਲ ਬਣਾਇਆ ਗਿਆ ਹੁਣ ਸਵਾਲ ਇਹਦੇ ਚ ਇਹ ਗੱਲ ਕਿ ਅੱਜ ਇੱਕ ਬੀਜੇਪੀ ਦਾ ਉਮੀਦਵਾਰ ਹੰਸਰਾਜ ਹੰਸ ਮੋਗੇ ਦੇ ਵਿੱਚ ਬੋਲਦਾ ਤੇ ਕਹਿੰਦਾ ਕੀ ਕਹਿੰਦਾ ਕੰਦਾ ਉੱਥੇ ਬਰਛੇ ਦੇ ਕਿਰਪਾਨਾਂ ਲੈ ਕੇ ਆ ਗਏ ਮੈਨੂੰ ਵੱਢ ਦੇਣਾ ਸੀ ਮੈਨੂੰ ਮਾਰ ਦੇਣਾ ਸੀ ਮੇਰੀ ਗੱਡੀ ਤੋੜਤੀ ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਇੱਕ ਵੀ ਬੰਦਾ ਹੰਸ ਰਾਜ ਦੀ ਗੱਡੀ ਦੇ ਨੇੜੇ ਨਹੀਂ ਆਇਆ ਦੂਜੀ ਗੱਲ ਹਾਂ ਸਵਾਲ ਇੰਨਾ ਇੰਪੋਰਟੈਂਟ ਸਮਝਣ ਵਾਲਾ ਕਿ ਭਈ ਹੰਸ ਰਾਜ ਹੰਸ ਉੱਥੇ ਜਿੱਥੇ ਪਤਾ ਪੁਲਿਸ ਨੂੰ ਪਤਾ ਕਿ ਉੱਥੇ ਕਿਸਾਨਾਂ ਦੇ ਨੂੰ ਰੋਕਣ ਵਾਸਤੇ ਨਾਕੇ ਲਾਏ ਹੋਏ ਨੇ بڑے بڑے ਕੈਂਟਰ ਤੁਸੀਂ ਰੇਤੇ ਦੇ ਮਿੱਟੀ ਦੇ ਪਰਕੇ ਲਾਈ ਬੈਠੇ ਹੋ ਤਾਂ ਭਾਈ ਉੱਥੇ ਕਿਉਂ ਆਇਆ ਕਿਉਂ ਲੈ ਕੇ ਆਂਦਾ ਉਹਨੂੰ ਉੱਥੇ ਇਹਦਾ ਮਤਲਬ ਹੰਸਰਾਜ ਹੰਸ ਨੇ ਉੱਥੇ ਬੋਲ ਦਿਆਂ ਇਹ ਗੱਲ ਕਿ ਹੈ ਕਿ ਮੈਂ ਮਰਨ ਤੋਂ ਨਹੀਂ ਡਰਦਾ ਮੈਂ ਪ੍ਰਿਪੇਅਰ ਹੋ ਕੇ ਗਿਆ ਸੀ ਪ੍ਰਿਪੇਅਰ ਸ਼ਬਦ ਵਰਤਿਆ ਸਮਝੋ ਜੇ ਪ੍ਰਿਪੇਅਰ ਸ਼ਬਦ ਕਿਉਂ ਵਰਤਿਆ ਹੁਣ ਇਹਦੇ ਮਗਰ ਇੱਕ ਸਟ੍ਰੈਟਜੀ ਆ ਇੱਕ ਰਣਨੀਤੀ ਆ ਉਹ ਕੀ ਆ ਕਿ ਪਿਛਲੇ ਦਿਨਾਂ ਦੇ ਵਿੱਚ ਆਰਐਸਐਸ ਦੇ ਜਨਰਲ ਸੈਕਟਰੀ ਦਾ ਬਿਆਨ ਹੁੰਦਾ ਹੈ ਕਿ ਆ ਜਿਹੜੇ ਕਿਸਾਨ ਅੰਦੋਲਨਕਾਰੀ ਬੈਠੇ ਨੇ ਆ ਜਿਹੜੇ ਲੋਕ ਅੰਦੋਲਨ ਕਰਦੇ ਨੇ ਇਹ ਅਲਗਾਵਾਦੀ ਨੇ ਇਹ ਖਾਲਿਸਤਾਨੀ ਨੇ ਔਰ ਚੋਣਾਂ ਦੇ ਸਮੇਂ ਦੇ ਉੱਤੇ ਦੇਸ਼ ਦੇ ਅੰਦਰ ਅਰਾਜਕਤਾ ਫੈਲਾਉਣਗੇ ਇਹ ਗੱਲ ਕਹੀ ਆ ਉਸ ਵੱਲ ਨੂੰ ਪਕਾਉਣ ਦੇ ਲਈ ਉਹਨੂੰ ਸੱਚ ਸਾਬਤ ਕਰਨ ਦੇ ਲਈ ਜੋ ਹੰਸਰਾਜ ਹੰਸ ਨੇ ਕਿਹਾ ਕਿ ਮੈਂ ਪ੍ਰਿਪੇਅਰ ਹੋ ਕੇ ਚੱਲਿਆ ਸੀਗਾ ਕਿ ਮੈਨੂੰ ਮਰਨ ਦੀ ਕੋਈ ਪਰਵਾਹ ਨਹੀਂ ਇਹਦਾ ਮਤਲਬ ਕੀ ਨਿਕਲਦਾ ਹੈ ਇਨਾ ਮਤਲਬ ਇਹ ਨਿਕਲਦਾ ਕਿ ਉੱਥੇ ਜਾਣ ਬੁੱਝ ਕੇ ਆਇਆ ਹੋ ਸਕਦਾ ਪ੍ਰਸ਼ਾਸਨ ਨੇ ਰੋਕਿਆ ਵੀ ਹੋਵੇ ਲੇਕਿਨ ਧੱਕੇ ਨਾਲ ਆਇਆ ਹੋਵੇ ਲੇਕਿਨ ਉੱਥੇ ਆਇਆ ਪ੍ਰਸ਼ਾਸਨ ਲੈ ਕੇ ਆਇਆ ਮੈਂ ਤਾਂ ਇਹ ਕਹੂੰਗਾ ਨਨਕੀ ਪ੍ਰਸ਼ਾਸਨ ਦੀ ਹੈ ਜਦੋਂ ਪਤਾ ਹੈ ਕਿ ਸੜਕ ਕੋ ਰੋਕੀ ਹੋਈ ਹੈ ਉੱਥੇ ਆਉਂਦਾ ਕੋਈ ਮਤਲਬ ਨਹੀਂ ਬਣਦਾ ਸੀ ਕੋਈ ਤੁਕ ਨਹੀਂ ਬਣਦੀ ਸੀ ਪਰ ਉਹ ਉੱਥੇ ਆਏ ਉੱਥੇ ਆ ਕੇ ਲੋਕਾਂ ਨੂੰ ਜਿਸ ਤਰ੍ਹਾਂ ਦੀ ਪ੍ਰੋਵੋਕੇਸ਼ਨ ਇਸ ਆਦਮੀ ਦੇ ਪਿਛਲੇ ਬਿਆਨਾਂ ਚ ਹੋਈ ਹੋਈ ਹੈ ਕਿ ਲੋਕਾਂ ਨੂੰ ਗੁੱਸਾ ਚੜਾਇਆ ਹੋਇਆ ਲੋਕਾਂ ਨੂੰ ਇਹ ਕਿਹਾ ਇਹਨਾਂ ਨੇ ਇੱਕ ਇਕੱਠ ਦੇ ਵਿੱਚ ਬੋਲੇ ਨੇ ਕੀ ਕਹਿੰਦੇ ਆ ਕਿ ਦੋ ਤਰੀਕ ਨੂੰ ਇੱਕ ਤਰੀਕ ਨੂੰ ਵੋਟਾਂ ਪੈ ਲੈਣ ਦਿਓ ਦੋ ਤਰੀਕ ਨੂੰ ਨਿਬੜਾਂਗੇ ਇਹਨਾਂ ਨਾਲ ਛਿੱਤਰ ਮਾਰਾਂਗੇ ਇਹਨਾਂ ਦੇ ਫਿਰ ਵੇਖਾਂਗੇ ਕਿਹੜਾ ਖੱਬੀਖਾਣਾ ਦੁੱਖਾ ਸਾਡੇ ਸਾਹਮਣੇ ਰੜਕਦਾ ਹੈ ਇਹ ਕਿਹਾ ਇਹਦਾ ਮਤਲਬ ਤੁਸੀਂ ਲੋਕਾਂ ਨੂੰ ਪ੍ਰਵੋਕ ਕਰ ਰਹੇ ਹੋ ਬਿਲਕੁਲ ਉਸੇ ਹੀ ਬਿਆਨ ਦੀ ਰੌਸ਼ਨੀ ਚ ਚੱਲ ਕੇ ਇੱਕ ਪਾਸੇ ਪ੍ਰਵੋਕ ਕਰ ਰਹੇ ਹੋ ਤੇ ਉਹ ਪ੍ਰਵੋਕ ਕਰਕੇ ਲੋਕਾਂ ਨੂੰ ਗੁੱਸਾ ਚੜਾ ਕੇ ਫਿਰ ਤੁਸੀਂ ਲੋਕਾਂ ਦੇ ਭੀੜ ਦੇ ਵਿੱਚ ਵੱਜਦੇ ਹੋ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਬਿਲਕੁਲ ਪੀਸਫੁਲੀ ਨਹੀਂ ਪੰਜਾਬ ਦਾ Hindu ਪੰਜਾਬ ਦਾ Sikh ਪੰਜਾਬ ਦਾ ईसाई ਇਕਜੁੱਟ ਨਹੀਂ ਪੰਜਾਬ ਦਾ SC ਪਰਿਵਾਰ ਪੰਜਾਬ ਦੇ ਕਿਸਾਨ ਪੰਜਾਬ ਦੇ ਦੁਕਾਨਦਾਰ ਸਭ ਇਕ ਨਹੀਂ ਕੋਈ ਫਰਕ ਨਹੀਂ ਇੱਥੇ ਬਿਲਕੁਲ ਇਹ ਨਹੀਂ ਉਹੀ ਰਣਨੀਤੀ ਉਹੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਭਾਜਪਾ ਦੇ ਆਰਐਸਐਸ ਕਰਦੀ ਆਈ ਹੈ ਜਿੱਥੇ ਜਿਹੜੀ ਇਹਨਾਂ ਨੂੰ ਰਣਨੀਤੀ ਠੀਕ ਆਉਂਦੀ ਉਹ ਵਰਤਦੇ ਨੇ ਕਦੇ ਕਿਤੇ ਕਿਹਾ Hindu Muslim ਦਾ ਮਾਮਲਾ ਹੈ ਕਿਤੇ ਕਿਹਾ ਕਿ ਜੇਕਰ ਇੰਡੀਆ ਆਲਾਈანს ਆਉਂਦੀ ਹੈ ਤਾਂ ਤੁਹਾਡੇ ਮੰਗਲ ਸੂਤਰ ਤੱਕ ਉਤਾਰ ਲੈਣਗੇ ਇਹਦਾ ਮਤਲਬ ਕੀ ਨਿਕਲਦਾ ਕਿ ਪ੍ਰਧਾਨ ਮੰਤਰੀ ਦਾ ਬਿਆਨ ਹੋਣਾ ਚਾਹੀਦਾ ਹੈ ਨਹੀਂ ਇਹ ਕਿਉਂ ਆ ਰਹੇ ਨੇ ਇਹੋ ਜਿਹੇ ਬਿਆਨ ਇਹਦਾ ਮਤਲਬ ਜਿਹੜੀ ਉਹ ਵਿਕਾਰਨ ਦੀ ਰਾਜਨੀਤੀ ਹੈ ਉਹ ਇਹਨਾਂ ਦੇ ਕੋਲੇ ਆ ਔਰ ਉਹ ਧਰੂਵੀ ਕਰਨ ਦੀ ਰਾਜਨੀਤੀ ਕਰਨ ਦੀ ਕੋਸ਼ਿਸ਼ ਇੱਥੇ ਇਹਨਾਂ ਨੇ ਵੀ ਕੀਤੀ ਕੀ ਕਿਹਾ ਕਹਿੰਦਾ ਮੈਨੂੰ ਇਸ ਕਰਕੇ ਇਸ ਕਰਕੇ ਮੈਨੂੰ ਵਿਚਾਰੇ ਗਰੀਬੜਿਆਂ ਨੂੰ ਤੰਗ ਕਰ ਦਿਆ ਕਿ ਮੈਂ ਐਸਸੀ ਕਮਿਊਨਿਟੀ ਚੋਂ ਆ ਮੈਂ ਖੇਤ ਮਜ਼ਦੂਰ ਦਾ ਬੱਚਾ ਮੈਂ ਗਰੀਬ ਆ ਇਹ ਕਿਹਾ ਹੁਣ ਮੈਨੂੰ ਪੁੱਛਣਾ ਚਾਹਣਾ ਹੈ ਉਹ ਭਲਿਆ ਲੋਕਾ ਤੂੰ ਇਸ ਤਰੀਕੇ ਨਾਲ ਧਰੂਵੀਕਰਨ ਕਰ ਲੇਗਾ ਲੋਕ ਇਹਦੇ ਮੂਰਖ ਨਹੀਂ ਜਿਨ੍ਹਾਂ ਨੂੰ ਜਿਹੜੇ ਐਸਸੀ ਤਬਕੇ ਨੂੰ ਤੂੰ ਪ੍ਰਭਾਵਿਤ ਕਰਨਾ ਚਾਹਣਾ ਹੈ ਜਈਆਂ ਗੱਲਾਂ ਕਰਕੇ ਉਹ ਵੇ ਜਾਣਦੇ ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਭਾਈ ਜਿਹੜੇ ਬਾਕੀ ਤਿੰਨ ਉਮੀਦਵਾਰ ਉਹਨੇ ਫਰੀਦਕੋਟ ਦੇ ਵਿੱਚ ਖੜੇ ਚਾਰ ਉਮੀਦਵਾਰ ਉਹ ਵੀ ਸਾਰੇ ਐਸਿਕਮਿਊਨਿਟੀ ਚੋਂ ਆ। ਉਹ ਵੀ ਸਾਰੇ ਐਸਿਕਮਿਊਨਿਟੀ ਚੋਂ ਆ। ਭਾਈ ਉਹਨਾਂ ਦਾ ਵਿਰੋਧ ਨਹੀਂ ਕਰਦੇ ਲੋਕ। ਤੁਹਾਡਾ ਕਿਉਂ ਕਰਦੇ ਆ? ਤੁਹਾਡਾ ਵਿਰੋਧ ਇਸ ਕਰਕੇ ਕਰਦੇ ਆ ਕਿ ਤੁਸੀਂ ਸਾਡਾ ਸ਼ੁਭਕਰਨ ਮਾਰਿਆ। ਤੁਹਾਡਾ ਵਿਰੋਧ ਦੇਸ਼ ਕਰਕੇ ਕਰਦੇ ਹੋ ਤੁਹਾਡੇ ਦਾ ਵਿਰੋਧ ਵੀ ਨਹੀਂ ਕਰਦੇ ਤੁਹਾਡੇ ਤੋਂ ਪੁੱਛਦੇ ਸਵਾਲ ਹੈ ਤੁਸੀਂ ਸਵਾਲਾਂ ਦੇ ਜਵਾਬ ਦੇਣ ਤੋਂ ਪੁੱਛਦੇ ਹੋ ਤੇ ਉਹਦੇ ਚੋ ਇਹ ਸਾਰਾ ਕੁਝ ਘਟਨਾਵਾਂ ਹੁੰਦੀਆਂ ਨੇ ਸੋ ਇਸ ਕਰਕੇ ਇਹ ਨੇ ਹੰਸਰਾਜ ਹੰਸ ਨੇ ਜਿਹਨੂੰ ਇਹ ਕਿਹਾ ਜਾਂਦਾ ਕਿ ਬਹੁਤ ਦੇਵਤਾ ਬਹੁਤ ਗਰੀਬਾ ਇੱਕ ਇੱਕ ਫਕੀਰ ਆ ਉਹ ਮੈਂ ਕਹਾਂਗਾ ਕਿ ਉਹਨਾਂ ਹੀ ਛਾਤਰ ਤੇ ਚਾਤਰ ਹੈ ਧਰਵੀਕਰਨ ਕਰਨ ਦੀ ਕੋਸ਼ਿਸ਼ ਇਹਨੇ ਵੀ ਕੀਤੀ ਹੈ ਲੇਕਿਨ ਇਹ ਤਾਂ ਐਸੀ ਕਮਿਊਨਿਟੀ ਸਮਝਦਾ ਰਹੇ ਜਾਣਦੀ ਐਸੀ ਕਮਿਊਨਿਟੀ ਸਾਡੇ ਲੋਕਾਂ ਦਾ ਆਪਸੀ ਕਿਸੇ ਦਾ ਪਤਾਲ ਨਹੀਂ ਆ ਸੋ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਉੱਥੇ ਆਇਆ ਉੱਥੇ ਆ ਕੇ ਇੱਕ ਚਾਲ ਚੱਲਦਿਆਂ ਉਸ ਇਕੱਠ ਦੇ ਵਿੱਚ ਆ ਕੇ ਉਸ ਹਲਾਤ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਿਹੜੀ ਇਹ ਕਹਿ ਰਿਹਾ ਕਿ ਉੱਥੇ ਬੰਦੇ ਜ਼ਖਮੀ ਹੋ ਗਏ ਯਾਰ ਗੱਡੀ ਚੜਾ ਕੇ ਬੰਦਾ ਤਾਂ ਤੂੰ ਸਾਡਾ ਜ਼ਖਮੀ ਕਰਕੇ ਗਿਆ ਤੇ ਕਹਿ ਤੂੰ ਇਹ ਰਹੇ ਹੋ ਕਿ ਭਾਈ ਲੋਕ ਜ਼ਖਮੀ ਬੰਦੇ ਜ਼ਖਮੀ ਸਾਡੇ ਜਨ ਬੰਦੇ ਜ਼ਖਮੀ ਕਰਦੇ ਕਿਸੇ ਇੱਕ ਵੀ ਬੰਦੇ ਨੇ ਇਨਾਂ ਦੀ ਕਾਰ ਦੇ ਉੱਤੇ ਕੋਈ ਹੱਥ ਤੱਕ ਨਹੀਂ ਲਾਇਆ ਪਰ ਇਹਨਾਂ ਵੱਲੋਂ ਇਹ ਕਹਿਣਾ ਕਿੰਨਾ ਗੁੱਚਾ ਤ ਹੈ ਔਰ ਉੱਥੇ ਪ੍ਰਸ਼ਾਸਨ ਸਾਰਾ ਵੇਖਦਾ ਹੈ ਸੋ ਅਜੇ ਹੀ ਖਿਲਤ ਬਿਆਨਬਾਜ਼ੀ ਕਰਨੀ ਔਰ ਰੋ ਰੋ ਕੇ ਬਿਆਨਬਾਜ਼ੀ ਕਰਨੀ ਲੋਕਾਂ ਨੂੰ ਭਾਵਕ ਹੋ ਕੇ ਵਿਖਾਉਣਾ ਇੱਕ ਖੇਡ ਹੈ ਇੱਕ ਗੇਮ ਹੈ ਇੱਕ ਐਕਟਰ ਇੱਕ ਕਲਾਕਾਰ ਹੈ ਕਲਾਕਾਰਾਂ ਦੀ ਕਲਾਕਾਰੀ ਕਰਦਾ ਹੈ ਸੋ ਉਹਦੇ ਚ ਸਾਰਾ ਕੁਝ ਕੀਤਾ ਜਾ ਰਿਹਾ ਹੈ ਅਜੇ ਹੀ ਬਿਆਨਬਾਜ਼ੀ ਮੈਂ ਕਹੂੰਗਾ ਇੱਡੇ ਜ਼ਿੰਮੇਵਾਰ ਬੰਦਿਆਂ ਨੂੰ ਇਹ ਜਿਹੀਆਂ ਬਣ ਬਣਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ ਔਰ ਮੈਂ ਫਿਰ ਕਹੂੰਗਾ ਕਿ ਪ੍ਰਸ਼ਾਸਨ ਦੀ ਨਲੈਕੀ ਸੀ ਪ੍ਰਸ਼ਾਸਨ ਦੀ ਗਲਤੀ ਸੀ ਜਾਂ ਦਾ ਪ੍ਰਸ਼ਾਸਨ ਆਪਦੀ ਗਲਤੀ ਮੰਨੇ ਜਿਹੜਾ ਉਹਨੂੰ ਉੱਥੇ ਲੈ ਕੇ ਆ ਕਿਉਂਕਿ ਪ੍ਰਸ਼ਾਸਨ ਨੂੰ ਪਤਾ ਸੀਗਾ ਕਿ ਸੜਕ ਅੱਗੇ ਰੁਕੀ ਹੋਈ ਐ ਤੇ ਦੂਜੇ ਨੰਬਰ ਦੇ ਉੱਤੇ ਜੇ ਪ੍ਰਸ਼ਾਸਨ ਦੇ ਕਹਿਣ ਨਹੀਂ ਰੁਕਿਆ ਫਿਰ ਇਹ ਆਪਦੀ ਰਣਨੀਤੀ ਦੇ ਤਹਿਤ ਆਇਆ ਸੀ ਉੱਥੇ ਹਾਲਾਤ ਵਿਗਾੜਨੇ ਚਾਹੁੰਦਾ ਸੀ ਮੈਂ ਧੰਨਵਾਦੀ ਹਾਂ ਸਾਡੇ ਉਹਨਾਂ ਆਗੂਆਂ ਦਾ ਸਾਡੇ ਕਾਕਾ ਸਿੰਘ ਜੀ ਕੋਟੜਾ ਸਾਡੇ ਬੜੇ ਸੀਨੀਅਰ ਤੇ ਸਮਝਦਾਰ ਆਗੂ ਨੇ ਜਿਨ੍ਹਾਂ ਨੇ ਉੱਥੇ ਬਿਲਕੁਲ ਕਿਸੇ ਤਰ੍ਹਾਂ ਦਾ ਵੀ ਇਹੋ ਜਿਹਾ ਕਨਫਲਿਕਟ ਪੈਦਾ ਨਹੀਂ ਹੋਣ ਦਿੱਤਾ ਪਰ ਸ਼ਾਂਤੀ ਬਣਾ ਕੇ ਰੱਖੀ ਆ ਇਹ ਸ਼ਾਂਤੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਇਹਨਾਂ ਨੂੰ ਆਪ ਦੀ ਬਿਆਨਬਾਜ਼ੀ ਤੋਂ ਕਾਬੂ ਕਰਨਾ ਚਾਹੀਦਾ ਹੈ ਸੰਭਲਣਾ ਚਾਹੀਦਾ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ